ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਸੰਦੀਪ ਸਿੰਘ ਉਰਫ ਸ਼ੇਰਾ ਦਾ ਬੀਤੀ ਰਾਤ ਥਾਣਾ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਨਾਨੋਕੇ ਕਣਕ ਦੇ ਖੇਤਾਂ ਵਿੱਚ ਸ਼ੱਕੀ ਹਾਲਾਤ ਵਿੱਚ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ। ਜਦੋਂ ਇਸ ਮਸਲੇ ਬਾਰੇ ਮ੍ਰਿਤਕ ਦੀ ਸੱਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਕੁਝ ਮੁਲਾਜ਼ਮ ਸਿਵਲ ਵਰਦੀ ਵਿੱਚ 26 ਫਰਵਰੀ ਨੂੰ ਮ੍ਰਿਤਕ ਸੰਦੀਪ ਉਰਫ ਸ਼ੇਰਾ ਨੂੰ ਉਹਨਾਂ ਦੇ ਘਰ ਤੋਂ ਇਹ ਕਹਿ ਕੇ ਲੈ ਗਏ ਕਿ ਕਿਸੇ ਕੇਸ ਵਿੱਚ ਪੁੱਛ ਪੜਤਾਲ ਕਰਨੀ ਹੈ। ਉਸ ਤੋਂ ਬਾਅਦ ਸੰਦੀਪ ਫੋਨ ਤੇ ਆਪਣੇ ਘਰ ਗੱਲ ਕਰਦਾ ਰਿਹਾ, ਪਰ ਕੱਲ ਰਾਤ ਅਚਾਨਕ ਸੰਦੀਪ ਦੀ ਮੌਤ ਦੀ ਖਬਰ ਮਿਲਦੀ ਹੈ, ਜਿਸ ਤੋਂ ਬਾਅਦ ਅਜਨਾਲਾ ਪੁਲਿਸ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਜਨਾਲਾ ਦੇ ਸਿਵਲ ਹਸਪਤਾਲ ਵਿੱਚ ਪਹੁੰਚਦੀ ਹੈ, ਜਿੱਥੇ ਮ੍ਰਿਤਕ ਸੰਦੀਪ ਦਾ ਪੋਸਟਮਾਰਟਮ ਕਰਨ ਉਪਰੰਤ ਦੇਰ ਸ਼ਾਮ ਲਾਸ਼ ਮ੍ਰਿਤਕ ਦੇ ਪਿੰਡ ਡੇਰਾ ਬਾਬਾ ਨਾਨਕ ਪਹੁੰਚੀ। ਪਰਿਵਾਰਕ ਮੈਂਬਰਾਂ ਵੱਲੋਂ ਗੱਲਬਾਤ ਕਰਦਿਆਂ ਸਰਕਾਰ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਗਈ। ਜਦੋਂ ਪੁਲਿਸ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਕਿਹਾ, ਹਾਲੇ ਜਾਂਚ ਚੱਲ ਰਹੀ ਹੈ ਤੇ ਜਲਦੀ ਹੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸ਼ੇਰੇ ਦੀ ਸੱਸ ਵੀ, ਸੱਸ ਜੀ।
ਕੀ ਗੱਲ ਹੋਈ?
ਹਾਂਜੀ, ਉਹ ਨਾ ਥੋੜੀ ਬਹੁਤੀ ਛੋਟੀਆਂ ਮੋਟੀਆਂ ਲੜਾਈਆਂ ਹੁੰਦੀਆਂ ਸੀ ਤੇ ਘਰੇ ਰਹਿੰਦਾ ਰਿਹਾ ਆ। ਤੇ ਹੁਣ ਜਿਹੜੇ ਆ ਪਤਾ ਨਹੀਂ ਕੋਈ ਕੇਸ ਵਗੈਰਾ ਪਿਆ ਤੇ ਕਹਿੰਦੇ ਆ ਕਿ ਸਿਵਲ ਵਾਲੇ ਆ ਗਏ ਆ। ਪਹਿਲਾਂ ਇੱਧਰ ਹੀ ਆਏ ਸੀ, ਇੱਧਰੋਂ ਫਿਰ ਉਹ ਮੇਰੇ ਵੱਲ ਪਾਪਾ ਜੀ ਨੂੰ ਭੇਜ ਦਿੱਤੇ। ਉਹਨਾਂ ਨੇ ਸੋਚਿਆ ਕਿ ਕੋਈ ਮਿਲਣ ਵਾਲੇ ਆਏ ਆ। ਉਹ ਇਹਨਾਂ ਨੂੰ 26 ਫਰਵਰੀ ਨੂੰ ਘਰੋਂ ਲੈ ਗਏ ਆ ਸੰਦੀਪ ਨੂੰ।
ਪੁਲਿਸ ਵਾਲੇ?
ਹਾਂਜੀ, ਸਿਵਲ ਵਿੱਚ ਹੀ।
ਕੌਣ ਆਇਆ ਸੀ, ਕੀ ਨਾਮ?
ਉਹਨਾਂ ਦਾ ਨਾਂ ਹੀ ਅਮਨਦੀਪ ਸਿੰਘ।
ਕਿੱਥੋਂ ਆਏ ਸੀ?
ਅੰਮ੍ਰਿਤਸਰ।
ਕੀ ਕਹਿੰਦੇ?
ਉਹ ਕਹਿੰਦੇ ਕਿ ਸਾਡਾ ਮਾਤਾ ਥੋੜਾ ਜਿਹਾ ਕੰਮ ਵਾ, ਤੁਸੀਂ ਸਾਡੇ ਭਰੋਸੇ ਤੇ ਮੁੰਡੇ ਨੂੰ ਭੇਜ ਦਿਓ, ਅਸੀਂ ਇਹਨੂੰ ਕੁਛ ਨਹੀਂ ਹੋਣ ਦਾਂਗੇ, ਜੋ ਕੁਛ ਵੀ ਹੋਏਗਾ ਪਹਿਲਾਂ ਸਾਡੇ ਨਾਲ ਹੋਏਗਾ, ਫਿਰ ਇਹਦੇ ਨਾਲ ਹੋਏਗਾ। ਤੇ ਅੱਜ ਜਦੋਂ ਰਾਤੀ ਗੱਲ ਹੋਈ ਆ ਤੇ ਉਹਨੇ ਕੋਈ ਵੀ ਮਤਲਬ ਕਿ ਉਹਨਾਂ ਨੇ ਕਿਹਾ ਆਪਾਂ ਛੇਤੀ ਛੇਤੀ ਚੱਲੇ ਆ, ਹੁਣ ਤੁਸੀਂ ਸਾਨੂੰ ਫੋਨ ਨਾ ਕਰਿਓ। ਉਸ ਤੋਂ ਬਾਅਦ ਕੱਲੀ ਡੈੱਡ ਬੋਡੀ ਮਿਲੀ ਸ਼ੇਰੇ ਦੀ, ਉਹ ਕਿੱਦਾਂ? ਉਹ ਕਿੱਥੇ ਗਏ ਚਾਰ ਜਣੇ ਜਿਹੜੇ ਪੰਜ ਜਣੇ, ਉਹਨਾਂ ਦੀ ਪੂਰੀ ਟੀਮ ਗਈ ਰਹੀ ਨਾਲ, ਉਹ ਕਿਉਂ ਨਹੀਂ ਗਏ ਮਿਸ਼ਨ ਤੇ? ਇਹਨੂੰ ਸ਼ੇਰੇ ਨੂੰ ਕੱਲੇ ਨੂੰ ਲੈ ਕੇ ਗਏ ਆ, ਲੈ ਕੇ ਗਏ ਰਮਦਾਸ ਤੇ ਉਹਦੇ ਵਿਚਕਾਰ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਰਮਦਾਸ ਵਾਲਿਆਂ ਨੇ ਸਾਨੂੰ ਦੱਸਿਆ ਫੋਨ ਕਰਕੇ ਕਿ ਤੁਹਾਡਾ ਬੱਚਾ ਸ਼ੇਰੇ ਦੀ ਡੈਥ ਹੋ ਗਈ ਆ ਤੇ ਆਪਾਂ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ, ਅਜਨਾਲੇ ਲੈ ਕੇ ਗਏ ਨੇ ਆ। ਹਾਂਜੀ।
26 ਤਰੀਕ ਨੂੰ ਆਏ ਸੀ ਲੈਣ?
ਹਾਂਜੀ, 26 ਫਰਵਰੀ ਨੂੰ ਲੈ ਕੇ ਗਏ।
26 ਫਰਵਰੀ ਦਾ ਗਿਆ ਸੀ।
ਹਾਂਜੀ, ਤੇ ਕਾਫੀ ਦੇਰ ਤੋਂ ਮਤਲਬ ਕਿ ਚਲੋ ਮਾੜਾ ਮੋਟਾ ਹੁੰਦਾ ਸੀ, ਉਹ ਕੋਈ ਗੱਲ ਨਹੀਂ, ਨਿਬੜ ਜਾਂਦਾ ਸੀ।
ਤੁਸੀਂ ਜਾਣਦੇ ਹੋ ਕਿ ਉਹ ਮੁਲਾਜ਼ਮ ਸੀ ਕਿ ਪੁਲਿਸ ਮੁਲਾਜ਼ਮ?
ਉਹਨਾਂ ਨੇ ਸਾਨੂੰ ਮੁਲਾਜ਼ਮ ਹੀ ਦੱਸਿਆ ਆਪਣੇ ਵੱਲੋਂ।
ਤੇ ਸ਼ੇਰਾ ਚਲਾ ਗਿਆ ਨਾਲ?
ਹਾਂਜੀ, ਤੇ ਜਿਹੜੀ ਪ੍ਰਗਿਆ ਜੈਨ ਵਾ ਅੰਮ੍ਰਿਤਸਰ ਦੀ, ਪਹਿਲਾਂ ਉਹ ਹੀ ਉੱਥੇ, ਉਹ ਬਦਲੀ ਹੋ ਕੇ ਚਲ ਗਈ, ਸਾਡੇ ਕੋਲ ਉਹਨਾਂ ਦਾ ਨੰਬਰ ਨਹੀਂ ਹੈਗਾ। ਉਹਨਾਂ ਕੋਲ ਹੀ ਪਹਿਲਾਂ ਸ਼ੇਰੇ ਦਾ ਕੇਸ। ਤੇ ਉਹ ਕਹਿੰਦੇ ਕੋਈ ਸ਼ਹਿਰ ਵਿੱਚੋਂ ਤੁਹਾਡੇ ਉਹ ਹੋਏ ਦਾ ਵਾ, ਮਤਲਬ ਕਿ ਪੈਸਿਆਂ ਦਾ ਘਪਲਾ ਹੋਇਆ ਦਾ ਨਕਲੀ ਨੋਟਾਂ ਤੇ, ਤੇ ਸ਼ੇਰੇ ਦਾ ਮਤਲਬ ਕਿ ਇਹਦੇ ਕੋਲ ਜਾਂਚ ਪੜਤਾਲ ਕਰਨੀ ਆਪਾਂ। ਉਹ ਇੱਕ ਦੋ ਜਾਂਚ ਪੜਤਾਲ ਕਰਾਂਦੇ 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 ਕਾਫੀ ਉਹਨਾਂ ਨੇ ਵੱਡਿਆਂ ਨਾਲ ਕਰਨ ਲੱਗ ਪਏ ਆ। ਉਹਨਾਂ ਨੇ ਕਿਹਾ ਸੀ ਕਿ ਛੋਟਾ ਜਿਹਾ ਕੰਮ ਆ ਮਾਤਾ। 4 ਦਿਨ ਪਹਿਲਾਂ ਆਏ ਆ, ਰੋਟੀ ਰਾਟੀ ਘਰੋਂ ਖਾਧੀ ਉਹਨਾਂ ਨੇ। ਤਿੰਨ ਜਣੇ ਆਏ, ਤਿੰਨ ਮੁਲਾਜ਼ਮ, ਨਾਲ ਸ਼ੇਰਾ ਆਇਆ।
ਤੇ ਜਾਣਦਾ ਸੀ ਤੁਹਾਡਾ ਜਵਾਈ ਉਹਨਾਂ ਨੂੰ ਜਾਣਦਾ ਸੀ?
ਪੁਲਿਸ ਵਾਲੇ ਨੂੰ ਹੁਣ ਉਹਨਾਂ ਨਾਲ ਮਹੀਨੇ ਤੋਂ ਹੀ ਵਾਕਫੀ ਸੀ ਉਹਦੇ, ਪਹਿਲਾਂ ਨਹੀਂ ਹੈਗੀ।
ਜਿਹੜੇ ਨਾਲ ਲੈ ਕੇ ਗਏ ਉਹਨੂੰ?
ਹਾਂਜੀ, ਪਹਿਲਾਂ ਨਹੀਂ ਹੈਗੀ।
ਹੁਣ ਕੀ ਚਾਹੁੰਦੇ ਤੁਸੀਂ?
ਆਪਾਂ ਇਨਸਾਫ ਚਾਹੁੰਦੇ ਆ। ਸਾਨੂੰ ਉਹ ਆ ਕੇ ਦੱਸਣ ਸਾਡੇ ਮੁੰਡੇ ਨਾਲ ਕੀ ਕੀਤਾ ਉਹਨਾਂ ਨੇ, ਕਿਉਂ ਲੈ ਕੇ ਗਏ ਉਹਨੂੰ, ਕਿਹੜੇ ਕੇਸ 'ਚ ਲੈ ਕੇ ਗਏ।
ਤੇ ਸੰਸਕਾਰ ਸਵੇਰੇ ਕਰ ਦਿਓ?
ਹਾਂਜੀ, ਮੰਮੀ ਉਹਦੇ ਹੀ ਆਂਦੀ ਆ ਫੇਰ, ਮੰਮੀ ਵਿਚਾਰੀ ਘਰੇ ਨਹੀਂ ਆ। ਹਾਂਜੀ, ਵਾਹਿਗੁਰੂ ਫੇਰ ਕਰਾਂਗੇ।
ਇਹ ਤੁਸੀਂ ਕੀ ਲੱਗਦੇ ਹੋ ਉਹਦੇ?
ਮੈਂ ਬ੍ਰਦਰ ਲੱਗਦਾ ਹਾਂ।
ਬ੍ਰਦਰ ਲੱਗਦੇ ਹੋ। ਕੀ ਗੱਲ ਹੋਈ ਸਾਰੀ?
ਸਰ, ਗੱਲ ਕੋਈ ਵੀ ਨਹੀਂ ਹੋਈ। ਉਹ ਉੱਥੋਂ ਆਪਣੇ ਉੱਥੋਂ ਸਹੁਰਿਆਂ ਘਰ ਤੋਂ ਗਿਆ ਆ ਤੇ ਸਵੇਰੇ ਸਾਨੂੰ ਫੋਨ ਆਂਦਾ ਆ ਕਿ ਤੁਹਾਡੇ ਭਰਾ ਨੂੰ ਕਿਸੇ ਨੇ ਮਾਰਤਾ ਆ। ਹੁਣ ਸਾਨੂੰ ਕੀ ਪਤਾ ਕਿਹਨੇ ਮਾਰਿਆ। ਹੁਣ ਆਪਾਂ ਇਹੀ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਚਾਹੀਦਾ ਵੱਧ ਤੋਂ ਵੱਧ, ਜਿਨ੍ਹਾਂ ਨੇ ਉਹਨੂੰ ਮਾਰਿਆ ਹੈ ਤੇ ਜਾਂ ਜਿਨ੍ਹਾਂ ਨੇ ਉਹਨੂੰ ਸੱਦਿਆ ਹੈ।
ਇਹ ਗੱਲ ਕੱਲ ਦੀ ਗੱਲ ਹੈ ਕਿ ਅੱਜ ਦੀ ਗੱਲ ਹੈ?
ਇਹ ਮੇਰੇ ਖਿਆਲ ਨਾਲ ਕੱਲ ਦੀ ਗੱਲ ਜੇ।
ਇਹ ਕਿਹੜੀ ਜਗ੍ਹਾ ਦੀ ਗੱਲ ਹੈ?
ਇਹ ਗੱਲ ਹੈਗੀ ਜੇ ਅਜਨਾਲੇ ਵਾਲੀ ਸਾਈਡ ਦੀ ਦੱਸਦੇ ਜੇ, ਅਜਨਾਲੇ ਜਾਂ ਰਮਦਾਸ ਵਾਲੀ ਸਾਈਡ ਦੀ।
ਤੇ ਕੀ ਪਤਾ ਕਿ ਪੁਲਿਸ ਕੀ ਕਹਿੰਦੀ ਤੁਹਾਨੂੰ?
ਪੁਲਿਸ ਨੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹੁਣ ਪੋਸਟਮਾਰਟਮ ਹੋ ਕੇ ਲਾਸ਼ ਆ ਗਈ ਘਰ?
ਹਾਂਜੀ।
ਤੇ ਸੰਸਕਾਰ ਵੱਲੋਂ ਕੀ ਕਹਿੰਦੇ?
ਸੰਸਕਾਰ ਹਜੇ ਨਹੀਂ ਜੇ ਕਰਨਾ, ਮੰਮਾ ਹੈ ਨਹੀਂ ਇੱਥੇ, ਮੰਮਾ ਆਣਗੇ ਤੇ ਸੰਸਕਾਰ ਕਰਨਾ।
ਠੀਕ ਹੈ।